ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ, ਦੋ ਤੁਹਾਨੂੰ ਝੋਟੀਆਂ ਦਿਖਾ ਦਿਆਂ, ਸੂਈਆਂ ਸਵਾਈਆਂ ਦੋ ਦਿਖਾ ਦਿਆਂਗੇ ਬਹਿੜਾਂ, ਇੱਕ ਗੱਭਣ ਤੇ ਇੱਕ HF ਸੂਈ ਸਵਾਈ। ਗੱਲਬਾਤ ਬਾਈ ਕੌਰੀ ਨਾਲ ਕਰਾਵਾਂ, ਕੌਰੀ ਕੋਲੇ ਪਹੁੰਚੇ ਪਿੰਡ ਅਲਕੜੇ ਜੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਕੌਰੀ?
ਹਾਂ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
9686806358।
ਪਿੰਡ ਆਪਣਾ ਜੀ?
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ, ਤਹਿਸੀਲ ਤਪਾ, ਨੇੜੇ ਆਪਾਂ ਨੂੰ ਮੇਨ ਭਦੌੜ ਰਹਿ ਗਿਆ।
ਹਾਂਜੀ, ਭਦੌੜ ਰਹਿੰਦਾ, ਬਾਜਾਖਾਨਾ ਰੋਡ ਤੇ ਪਿੰਡ ਆਪਣਾ ਨਾਲ ਹੀ।
ਓਕੇ ਕੌਰੀ, ਕਿਵੇਂ ਰਿਹਾ ਵੀਰੇ ਰਿਸਪੌਂਸ ਵੀਡੀਓ ਤੇ?
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬਾਈ।
ਕਾਫੀ ਵੀਡੀਓ ਪਾ ਦਿਆਂ ਨਾ ਆਪਾਂ
ਉਹ ਤਾਂ ਆਪਾਂ ਪਿਛਲੀ ਮੱਝ ਤੱਕ ਨਾ 9 ਵਜੇ ਪਾਈ ਸੀ, 11 ਵਜੇ ਨੂੰ ਵੇਚਤੀ ਸੀ ਬਸ।
ਤੇ ਓਕੇ ਰਹਿੰਦਾ ਜਮਾ।
ਹਾਂ ਜਮਾ।
ਓਕੇ, ਅੱਜ ਫਿਰ ਪੂਰੇ ਵਧੀਆ ਜਾਨਵਰ ਲਿਆਂਦੇ ਹਨਾ।
ਅੱਜ ਪੂਰੇ ਸਿਰੇ ਦੀ ਲਿਆਂਦੇ ਆ ਬਾਈ।
ਓਕੇ ਜੀ, ਤੇ ਬਾਈ ਆਪਾਂ ਦੋ ਅੱਜ ਦਿਖਾਉਣੀਆਂ ਝੋਟੀਆਂ ਸੂਈਆਂ ਸਵਾਈਆਂ, ਤੇ ਇੱਕ ਦਿਖਾਉਣੀ HF ਬੈੜ ਤੇ ਇੱਕ ਜਰਸੀ ਬੈੜ ਗੱਭਣ ਹਨਾ।
ਹਾਂਜੀ ਹਾਂਜੀ
ਤੇ ਇਧਰੋਂ ਆ ਜਾਓ, ਇਹ ਤੋਂ ਆ ਜਾਓ। ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਜੀ, ਕਦੋਂ ਸੂਈ ਹੈ ਵੀਰੇ ਇਹ
ਹਾਂਜੀ ਹਾਂਜੀ। ਇਹਨੂੰ ਅੱਜ ਸੱਤਵਾਂ ਦਿਨ ਆ ਬਾਈ।
ਤੇ ਕਿੰਨਾ ਮਿਲਣ ਵਾਲਾ ਹੀ ਦੱਸਣਾ ਆਪਾਂ?
ਹੁਣ ਲੀਟਰ ਵਾਲਾ ਬਸ ਹੋਊ ਤਾਂ 10, ਆਪਾਂ 9 ਕਹਿ ਕੇ ਦੇਵਾਂਗੇ ਅੱਜ।
9 ਕਹਿ ਕੇ।
ਹਾਂਜੀ, ਸੂਆ ਤੀਜਾ ਸੂਈ ਵੀ ਹੈ ਜੀ।
ਓਕੇ ਜੀ, ਤੇ ਸੂਆ ਵੀਰ ਕਿਹੜਾ ਇਹ? ਤੀਜਾ।
ਹਾਂਜੀ, ਮੌਕਾ ਇੱਕ ਨੰਬਰ, ਹੱਥ ਉਹਨਾਂ ਲਾ ਬਈ।
ਤੇ ਮਿਲਣ ਮੁਲਣ ਦੀ ਧਾਰਾਂ ਧੁਰਾਂ ਦੇ ਇੱਕ ਨੰਬਰ, ਕਿਉਂਕਿ ਵੀਡੀਓ ਲੰਮੀ ਹੋ ਜਾਣੀ ਆ, ਜਾਨਵਰ ਚਾਰ ਹੋ ਜਾਣੇ, ਆਪਾਂ ਧਾਰਾਂ ਕਿਸੇ ਦੀਆਂ ਨਹੀਂ ਮਾਰ।
ਹਾਂਜੀ ਹਾਂਜੀ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ ਤਾਂ, ਇਹ ਨਹੀਂ ਕੋਈ ਨਹੀਂ ਹੋਣਾ
ਓਕੇ ਜੀ, ਖੋਲੋ ਜੀ ਇਹਨੂੰ। ਚੰਗੀ ਹੈ ਜੀ, ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, ਚਵਾਈ ਹੋਣੀ ਹਜੇ ਬਾਕੀ ਆ। ਤੇ ਧਾਰਾਂ ਧੁਰਾਂ ਦੀ ਇੱਕ ਨੰਬਰ ਆ ਬਾਈ।
ਇੱਕ ਨੰਬਰ ਆ ਬੂਟੇ ਜਾਵਾਂ।
ਓਕੇ ਜੀ, ਧਾਰਾਂ ਧੁਰਾਂ ਦੀ ਇੱਕ ਨੰਬਰ ਆ, ਕੁਆਲਿਟੀ ਪੂਰੀ ਚੰਗੀ ਹੈਗੀ।
ਹਾਂ ਬੱਚੇ
ਬਾਕੀ ਪਿਓਰ ਮੋਹਰਾ ਚ ਆ ਗਈ, ਚਾਰ ਕਬਾਲ ਜਿੰਨੇ ਕੁ ਚਾਹੀਦੇ ਹੁੰਦੇ ਉਹਨੇ ਕੁ ਥੱਲੇ ਚਿੱਟੇ ਆ। ਦੇਖੋ ਜੀ, ਕੱਦ ਕਾਠ ਵੀ ਠੀਕ, ਸਿੰਗ ਥੱਲੇ ਦੀ ਇੱਕ ਨੰਬਰ ਆ ਗਈ। ਆਹ ਦੇਖੋ,
ਬੂਟੇ ਜਮਾ ਘਰੋਂ ਨਹੀਂ ਕੱਢੀ, ਧਲੈਰਾ ਵੀ ਨਹੀਂ ਪਵਾਉਂਦੀ ਮੱਝ ਨੂੰ ਤੇਰੇ।
ਤੇ ਬਾਕੀ ਤਾਂ ਪਿੰਡੇ ਪੁੰਡੇ ਦੀ ਬੜੀ ਬਰੀਕੀ ਆ ਹਨਾ।
ਹਾਂਜੀ ਹਾਂਜੀ।
ਓਕੇ, ਚੰਗੀ ਆ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਦੀ ਗੱਲ ਤੁਸੀਂ ਆਉਣਾ ਆਪਦੀ ਤਸੱਲੀ ਨਾਲ ਪਸ਼ੂ ਖਰੀਦ ਕੇ ਲਿਜਾਣਾਗਾ।
ਹਾਂ ਬਣ
ਧਾਰਾਂ ਧੂਰਾਂ ਦੀ ਇੱਕ ਨੰਬਰ। ਬਾਈ ਕਹਿੰਦਾ ਕਿੰਨਾ ਬੋਲਾ ਦੱਸਿਆ ਬਾਈ ਹੁਣ ਤੂੰ?
ਬੂਟੇ ਹੋਊਗਾ 10 ਹੀ, ਆਪਾਂ 9 ਮੰਨ ਕੇ ਦੇਵਾਂਗੇ।
ਓਕੇ, 9 ਮੰਨ ਕੇ ਫੜਾ ਦੇ ਵੀਰ ਨੂੰ, ਬੰਨ ਦੂਗਾ। ਆਹ ਦੇਖੋ ਜੀ, ਤੇ ਵੀਰੇ ਰੇਟ ਕੀ ਆ ਗਿਆ ਦਾ?
ਬੂਟੇ ਮੁੱਲ ਇਹਦਾ 95 ਆ ਤੇ 92,000 ਦੀ ਝੋਟੀ ਦੇ।
92 ਚ ਮਾੜਾ ਮੋਟਾ ਹੋ ਜਾਊਗਾ।
ਹਾਂਜੀ, ਬਸ ਮਾਨਤਾ
ਓਕੇ, ਹੁਣ ਬਾਈ ਜੀ 2 ਨੰਬਰ ਨਗੀਨਾ ਹੀ ਆ ਗਿਆ ਨਾ ਇਹਦਾ।
ਬਸ, ਇਹ ਤਾਂ ਨਗੀਨਾ ਹੀ ਆ ਬਾਈ।
ਠੀਕ ਆ ਵੀਰੇ, ਤੇ ਕਦੋਂ ਸੂਈ ਆ ਵੀਰੇ?
ਇਹ ਬਾਈ ਕੱਲ ਹੀ ਸੂਈ ਆ ਤੜਕੇ 9 ਵਜੇ।
ਕੱਲ ਸੂਪੀ 9 ਵਜੇ। ਤੇ ਕਿੰਨਾ ਹੁਣ ਵੀਰੇ ਮਿਲਣ ਵਾਲੇ ਦੱਸਣਾ ਆਪਾਂ?
ਹਾਂਜੀ ਹਾਂਜੀ ਹਾਂਜੀ। ਹੁਣ ਬਸ ਹੋਊ ਤਾਂ 11 ਕਿਲੋ ਇਹਦੇ ਕੋਲੇ ਅੱਜ ਬੌਲਾ, ਤੇ ਅੱਜ 10 ਕੋਈ ਮਰਜ਼ੀ ਵੀ ਤੋਲ ਕੇ ਲੈ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਮਾਲਕਾਂ ਨੇ ਤਾਂ 16 ਕਿਲੋ ਦੀ ਗਾਰੰਟੀ ਦਿੱਤੀ, ਆਪਾਂ 17 18 ਕਿਲੋ ਦੀ ਓਟ ਤੇ ਦੇਵਾਂਗੇ ਅੱਜ।
ਓਕੇ, 17-18 ਕਿਲੋ। ਤੇ ਬਾਈ ਮਗਰ ਕੀ ਆ ਗਿਆ?
ਮਗਰ ਦੇ ਕੱਟਾ ਆ ਗਿਆ ਜੀ।
ਮਗਰ ਕੱਟਾ। ਕਿੰਨੇ ਦਿਨਾਂ ਦੀ ਸੂਈ ਪਿਆ?
ਇਹ ਕੱਲ ਹੀ ਸੂਈ ਆ 9 ਵਜੇ ਦਿਨੇ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਤੇ ਦੁਬਾਰਾ ਤੁਹਾਨੂੰ ਫੇਰ ਦੱਸ ਦਈਏ, ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, ਚਵਾਈ ਹਜੇ ਹੋਣੀ ਬਾਕੀ ਹੈ ਜੀ। ਆਹ ਦੇਖੋ ਜੀ, ਕੁਆਲਿਟੀ ਚੰਗੀ। ਬਾਕੀ ਦੀ ਗੱਲ ਯਾਰ ਸਾਫ ਸੁਥਰੀ ਆ ਨਾ।
ਬਾਕੀ ਬੂਟਾ ਚਵਾਈ ਤਾਂ ਇੱਕ ਨੰਬਰ ਆ ਜਾਵਾਂ, ਕੋਈ ਹੱਥ ਬਣਾ ਲਾਵੇ ਮੱਝ ਨੂੰ, ਆਪਣੀ ਗਾਰੰਟੀ ਹੋਊ ਇਸ ਚੀਜ਼ ਦੀ।
ਆਹ ਦੇਖੋ ਜੀ, ਲੈ ਚਲੋ ਕੋਈ ਗੱਲ ਨੀ, ਇੱਧਰ ਦੀ ਲੈ ਚਲੋ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ।
ਚਵਾਈ ਦਾ ਤਾਂ ਆਪਾਂ ਮਾੜਾ ਡੰਗਰ ਲੈਂਦੇ ਹੀ।
ਬਾਕੀ ਤੋਰਾ ਤਾਰਾ ਇੱਕ ਨੰਬਰ। ਕਿਉਂਕਿ ਫਿਰ ਆਪਣਾ ਫਾਇਦਾ ਕੀ ਹੋਇਆ ਕੰਮ ਕਰਨ ਦਾ ਜੇ ਕਿਸੇ ਨੂੰ ਮਾੜੀ ਦੇਤੀ ਹਨਾ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ, ਥਣ ਹਵਾਨਾ ਪੂਰਾ ਸਾਫ ਸੁਥਰਾ। ਲੈ ਚਲੋ ਵੀਰੇ।
ਬੂਟੇ ਤੋਂ ਤਾਂ ਮੱਝ ਦਾ ਆਪਾਂ 17 18 ਕਿਲੋ ਕਹਿੰਦਾ, 20 ਕਿਲੋ ਦੁੱਧ ਲੈ ਬੰਦਾ ਲੈਣ ਵਾਲਾ ਹੋਵੇ ਤੋਂ
ਲੈਣ ਵਾਲਾ ਹੋਵੇ। ਬਾਕੀ ਦੀ ਗੱਲ ਯਾਰ, HF ਬੈੜਾਂ ਵਰਗਾ ਹਵਾਨਾ ਹਨਾ ਉਵੇਂ ਦੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਤੇ ਧਾਰਾਂ ਧੂਰਾਂ ਦੀ ਇਹ ਵੀ ਇੱਕ ਨੰਬਰ ਆ ਵੀਰੇ ਕੋਲ।
ਇੱਕ ਨੰਬਰ ਆ ਬਾਈ ਬੂਟਾ, ਹੱਥ ਬਣਾ ਲਾਵੇ ਕੋਈ ਥਣ ਨੂੰ ਹੋਰ ਦੱਸ।
ਓਕੇ ਜੀ, ਇਹਦੇ ਕਿੰਨੇ ਪੈਸੇ ਬਸ ਲੈਣ ਦੇਣ ਹੀ ਦੱਸ ਦੇ।
ਬੂਟੇ ਮੁੱਲ ਤਾਂ ਇਹਦਾ 1.60 ਕਰਦੇ ਆ, 1.45 ਦੀ ਝੋਟੀ ਦੀ।
1,45,000 ਚ ਮਾਨਦਾਨ ਹੋ ਜਾਊਗਾ।
ਬਸ ਮਾਨ ਤਾਂ ਨਹੀਂ ਹੋ ਬੂਟੇ।
ਓਕੇ ਯਾਰ, ਚੰਗੀ ਆ ਹਨਾ, ਚਾਰ ਸਵੇਰੇ ਦੀ ਚੰਗੀ ਆ।
ਹਾਂਜੀ ਹਾਂਜੀ
ਦੇਖੋ ਜੀ, ਚਾਰੇ ਥਣ ਤੇ ਨਾੜਾਂ ਨੂੜਾਂ ਪੂਰੀਆਂ ਹਨਾ ਹਵਾਨੇ ਤੇ।
ਹਾਂਜੀ ਹਾਂਜੀ, ਪੂਰਾ ਲੇਵਾ ਤਾਂ ਅਮਰੀਕਨ ਨਾਲ ਜਮਾਂ ਡੰਗ ਤੇ ਆ ਬੂਟੇ, ਝੋਟੀ ਰਾਤ ਖਾਲੀ ਕਰੀ ਆ ਜਮਾ।
ਆਹ ਦੇਖੋ ਜੀ, ਡੰਗ ਤੇ ਉਹ ਤਾਂ ਆਪਾਂ ਬੋਲਤਾਗਾ।
ਹਾਂਜੀ ਹਾਂਜੀ।
ਤੇ ਹੁਣ ਵੀਰੇ ਜਰਸੀ
ਜਰਸੀ ਬਾਈ ਗੱਬਣਾ ਬੂਟੇ, ਦੂਜਾ ਸੂਆ ਸੂੰਦੀ ਆ ਇਹ, ਬਸ ਦੇਣੀ ਲੈਂਦੀ ਆ 5-7 ਇਹ।
ਗੱਬਣ ਕਿੰਨੇ ਕੁ ਦਿਨ ਕੱਟ ਜੂ? ਖੋਲੋ ਜੀ, ਤੋਰਾ ਤਾਰਾ ਕਰਾ ਦਈਏ ਚੈੱਕ।
ਹਟ।
ਬਰੀਡ ਚ ਆ ਗਈ ਹੈ ਨਾ ਪੂਰੀ।
ਹਾਂਜੀ, ਬਰੀਡ ਚ ਆ ਪੂਰੀ ਜੀ। ਆ ਜਾ ਪੁੱਤ।
ਤੋਰਾ ਤਾਰਾ ਪੂਰਾ ਸਾਫ ਸੁਥਰਾ ਇਹਦਾ ਵੀ। ਤੇ ਬਾਕੀ ਦੀ ਗੱਲ, ਸੂਆ ਵੀਰੇ ਕਿਹੜਾ?
ਸੂਆ ਦੂਜਾ ਸੂੰਦੀ ਆ ਬੂਟੇ।
ਦੂਜਾ। ਕਿੰਨਾ ਕੁ ਦੁੱਧ ਕੱਢ ਦੂ ਬਾਈ ਐਤਕੀ?
ਦੁੱਧ ਮਾਲਕ ਦਾ ਕਹਿੰਦੇ ਪਲੂਣ ਨੇ 15 ਦੇ ਤਾਂ ਆਪਾਂ ਮੰਨ ਕੇ ਚੱਲ ਵੀ 15-16 ਕਿਲੋ ਵਧੀਆ ਦੇ।
ਦੇ ਦੇਣਾ ਹਨਾ। ਬਾਕੀ ਦੀ ਗੱਲ, ਰੁੱਤ ਸੋਹਣੀ ਆਉਂਦੀ ਹੈਗਾ।
ਹਾਂ, ਰੁੱਤ ਸੋਹਣੀ ਹੁੰਦੀ ਆ।
ਆਹ ਦੇਖੋ ਜੀ। ਮੋੜ ਲਿਓ, ਬੰਦ ਜੀ। ਕਿੰਨੇ ਪੈਸੇ ਆ ਗਏ ਵੀਰੇ ਕੋਰੀ ਇਹਦੇ?
ਇਹਦਾ ਬੂਟੇ ਮੁੱਲ 55 ਕਰਾ 60 52 ਦੀ ਦੇਣੀ ਬਸ।
ਓਕੇ, ਛੋੜ ਛਾੜ ਹੋ ਜੂਗੀ।
ਬਸ ਛੋੜ ਸੱਪਾ ਹੀ ਹੋਊਗਾ ਇਹਦੇ ਚ।
ਓਕੇ, ਹੁਣ ਆਪਾਂ ਬੈੜ ਦਿਖਾਵਾਂਗੇ ਤੁਹਾਨੂੰ HF ਸੂਈ ਸਵਾਈ। ਮਗਰ ਕੀ ਹੈ ਕੋਰੀ ਇਹਦੇ ਬਾਈ?
ਇਹਦੇ ਮਗਰ ਵੀ ਬੱਸਾ ਹੀ ਆ ਗਿਆ ਬਾਈ।
ਬੱਚੇ ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹਨੂੰ ਸੂਈ ਨੂੰ ਹੋ ਗਏ 8-9 ਦਿਨ ਬਾਈ ਅੱਜ।
ਕਿੰਨਾ ਰੈਡੀ ਹੁਣ?
ਬਾਈ ਦੁੱਧ 22 ਕਿਲੋ, ਜਿਹੜਾ ਮਰਜ਼ੀ ਕੰਡਾ ਮਾਰ ਕੇ ਲੈ ਜੇ।
ਆਪਾਂ 20 ਦੇ ਦਿਆਂਗੇ।
ਮੈਂ ਕਿਹਾ 22 ਦੇ ਮਾਰ।
ਓਕੇ, ਜ਼ਰੂਰਤ ਰੱਖਦੇ ਆ ਵੀ ਮਿਣ ਕੇ ਦੇਣ ਦੀ।
ਹਾਂਜੀ ਹਾਂਜੀ
ਓਕੇ
ਹਾਂਜੀ, ਕੰਡੇ ਤੇ ਡੈਰੀ ਦੇ ਕੈਨੀ ਚ ਪਾ ਕੇ ਲੈ ਜੇ ਬਸ, ਆਪਣਾ ਮਿਣ ਕੇ ਲਿਆਵੇ ਬੰਦਾ, ਦੋਨੇ ਪਾਸੇ ਬਹਿ ਕੇ ਜਾਂਦੇ, ਸੀਲ ਠੰਡੀ ਆ।
ਓਕੇ ਜੀ, ਓਕੇ। ਧਾਰਾਂ ਧੂਰਾਂ ਦੇ ਇੱਕ ਨੰਬਰ ਆ, ਕਿਉਂਕਿ ਨਹੀਂ ਤਾਂ ਆਪਾਂ ਇਹਦੀ ਚਵਾਈ ਕਰਕੇ ਦਿਖਾ ਦੇਣੀ, ਵੀਡੀਓ ਥੋੜੀ ਲੰਮੀ ਹੋਣ ਵਾਲੀ ਆ।
ਹਾਂਜੀ ਹਾਂਜੀ, ਲੰਮੀ
ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ।
ਇਹਦਾ ਰਾਤ ਹੀ ਆਪਣੇ ਕੋਲੇ ਪੱਠੇ ਪੁੱਠੇ ਨਹੀਂ ਬਹਿਣੇ, ਚੱਕਿਆ ਗਿਆ ਜੀ ਪੂਰੇ।
ਸੂਆ ਵੀਰੇ ਕਿਹੜਾ?
ਸੂਆ ਤੀਜਾ ਸੂਈ ਵੇ ਬਾਈ ਇਹ।
ਤੀਜਾ। ਇਹ ਵੀ ਤੇਰੀਆਂ ਗੱਲਾਂ ਜਾਇਜ਼ ਨੇ, ਦੂਜੇ ਤੋਂ ਵੱਡੀ ਹੁੰਦੀ ਕੋਈ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਤੇ ਮਗਰ ਬੱਚਾ ਵੀਰੇ ਕਿੰਨੇ ਦਿਨਾਂ ਦਾ ਸੂਆਗਾ?
ਮਗਰ ਇਹਦੇ ਬੱਸਾ ਆ ਗਿਆ ਬਾਈ। ਸੂਆ ਇਹਨੂੰ 8-9 ਦਿਨ ਹੋ ਗਏ ਸੂਈ ਨੂੰ, ਇਹ ਰਾਤ ਹੀ ਆਈ ਆ ਆਪਣੇ।
22 ਕਿਲੋ ਬਾਈ ਕਹਿੰਦਾ ਰੈਡੀ ਆ, ਤੁਸੀਂ 20 ਮੰਨ ਕੇ ਲੈ ਲਿਓ ਭਾਉਂਦੀ। ਹਾਂਜੀ ਬਾਈ, ਇਹਦੇ ਕਿੰਨੇ ਪੈਸੇ ਆ?
ਬੂਟੇ ਮੁੱਲ ਇਹਦਾ 75 ਕਲਾ 80, ਬਸ ਪੂਰੇ 70,000 ਦੀ ਬੈਠ ਦੇ।
ਜਮਾਂ ਤੇਰੇ ਅੱਜ ਜਾਇਜ਼ ਰੇਟ ਆ, ਫਿਰ ਖਿੱਚ ਕੇ ਰੱਖੇ ਹੁੰਦੇ ਆ।
ਖਿੱਚ ਕੀ ਰੱਖਿਆ, ਬਸ ਇੰਨਾ ਕੀ ਹੋਏ ਚ ਪਤਾ।
1000 2000 ਵਾਲਾ ਮਾਰਜਨ ਹੀ ਆ ਹਨਾ। ਓਕੇ, ਚਾਰ ਨਗ ਸੀ, ਚਾਰੇ ਬਾਈ ਕੋਲੋਂ ਦਿਖਾਤੇ। ਨੰਬਰ ਬੋਲੀ ਬਾਈ।
9686 0358।
0358, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ ਹੈਗਾ। ਜਰੂਰ ਬਾਈ ਨਾਲ ਕਰਿਓ ਸੰਪਰਕ। ਚੰਗੀਆਂ ਤੁਹਾਨੂੰ ਦੋ ਝੋਟੀਆਂ ਤੇ ਦੋ ਦਿਖਾਤੀਆਂ ਬੈੜਾਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।